ਘੋੜਿਆਂ ਦੇ ਸ਼ੋਅ ਘੋੜਿਆਂ ਦੇ ਕੰਪੀਟੀਸ਼ਨ ਸਾਰੇ ਹਿੰਦੁਸਤਾਨ ਚ ਹੁੰਦੇ ਆ ਇਹ ਜਿਹੜਾ ਮੁਕਸਰ ਦਾ ਇਤਿਹਾਸਕ ਮੇਲਾ ਹੈ ਜਿਹੜਾ 40 ਮੁਕਤਿਆਂ ਦੀ ਧਰਤੀ ਇਹਦੇ ਨਾਲ ਜੁੜਿਆ ਹੋਇਆ ਹੈ ਜਿਹੜਾ ਕੋਈ ਪੁਰਾਣਾ ਪਿਛਲੇ 100 ਸਾਲ ਤੋਂ ਚੱਲਦਾ ਆ ਰਿਹਾ ਹੈ ਇਸ ਵਾਰੀ ਕੁਝ ਅਨਿਸ਼ਚਤਾ ਬਣ ਗਈ ਸੀ ਕਿ ਵੀ ਇਹ ਘੋੜਿਆਂ ਦਾ ਸ਼ੋਅ ਲੱਗੂਗਾ ਕਿ ਨਹੀਂ ਲੱਗੂਗਾ ਕਿਉਂਕਿ ਉਹਦੇ ਘੋੜਿਆਂ ਦੇ ਵਿੱਚ ਇੱਕ ਬਹੁਤ ਖਤਰਨਾਕ ਬਿਮਾਰੀ ਹੈ ਜੇ ਉਹ ਆ ਜਾਏ ਤੇ ਉਹਦੇ ਚ ਘੋੜੇ ਦਾ ਇਲਾਜ ਨਹੀਂ ਹੋ ਸਕਦਾ ਉਸ ਘੋੜੇ ਨੂੰ ਸਿਰ ਮਾਰਨਾ ਪੈਂਦਾ ਹੈ ਖਤਮ ਕਰਨਾ ਪੈਂਦਾ ਹੈ ਤੇ ਉਹਨੂੰ ਕਿਸੇ ਪਾਸੇ ਖੁੱਲੀ ਜਗ੍ਹਾ ਤੇ ਲਿਜਾ ਕੇ ਜਿੱਥੇ ਹੋਰ ਜਾਨਵਰਾਂ ਨੂੰ ਅਸਰ ਨਾ ਆਵੇ ਉਹਨੂੰ ਨੱਪਿਆ ਜਾਂਦਾ ਹੈ ਇਹ ਉਸ ਕੱਲ ਤੋਂ ਬਚਣ ਲਈ ਸਰਕਾਰ ਨੇ ਵੀ ਉਪਰਾਲਾ ਕੀਤਾ ਵੀ ਇੱਕ ਬਿਮਾਰੀ ਜੇ ਹੈਗੀ ਹੈ ਤਾਂ ਗਾਂ ਫੈਲੇ ਨਾ ਤੇ ਉਹਦੇ ਮਤਲਬ ਸਰਕਾਰ ਨੇ ਕੰਟਰੋਲ ਕਰਨ ਲਈ ਸੈਂਪਲਿੰਗ ਸ਼ੁਰੂ ਕਰਤੀ ਵੀ ਜੇ ਕਿਤੇ ਕੋਈ ਚਾਂਸ ਬਣਦਾ ਹੈ ਕਿ ਕਿਸੇ ਜਾਨਵਰ ਨੂੰ ਕੋਈ ਹੈਗੀ ਹੈ ਇਹ ਪ੍ਰੋਬਲਮ ਤਾਂ ਉਹਨੂੰ ਮਤਲਬ ਦੂਜੇ ਜਾਨਵਰਾਂ ਨੂੰ ਤੋਂ ਬਚਾਇਆ ਜਾ ਸਕੇ ਭੇਜ ਕੀਤਾ ਜਾ ਸਕੇ ਇਹਦੇ ਕਰਕੇ ਸਾਰਾ ਇਹ ਪ੍ਰੋਸੈਸ ਨੂੰ ਲੰਬਾ ਪ੍ਰੋਸੈਸ ਸੀਗਾ ਇਸ ਕਰਕੇ ਫੈਸਲਾ ਲੈਂਦੇ ਆ ਕੁਝ ਟਾਈਮ ਲੱਗ ਗਿਆ ਤੇ ਜੋ ਸਾਡੇ ਇਸ ਜ਼ਿਲ੍ਹੇ ਦੇ ਆਪਦੇ ਮੰਤਰੀ ਹੈ ਪਸ਼ੂ ਪਾਲਣ ਵਿਭਾਗ ਦੇ ਮੰਤਰੀ ਹੈ ਸ੍ਰੀ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਦੀ ਆਪਦੀ ਇੱਛਾ ਉਹਨਾਂ ਦੀ ਆਪਦੀ ਇਸ ਖੇਤੀਬਾੜੀ ਨਾਲ ਜੁੜੇ ਹੋਣ ਦੇ ਕਾਰਨ ਉਹਨਾਂ ਦੀ ਆਪਦੀ ਇੱਛਾ ਸੀਗੀ ਵੀ ਇਹ ਮੇਲਾ ਕਦੇ ਕੈਂਸਲ ਨਾ ਹੋਵੇ ਤੇ ਮੇਲਾ ਲੱਗਦਾ ਰਹੇ ਕਿਉਂਕਿ ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਣਾ ਸੀਗਾ ਵੀ ਇਹ ਮੇਲਾ ਜੇ ਨਾ ਲੱਗਦਾ ਤਾ ਮੁਕਸਰਲੀਨ ਮੋਸ਼ੀ ਸੀ ਤੇ ਪਲਾਸਿਕ ਕਿਉਂਕਿ ਸਿੱਖੀ ਨਾਲ ਸਿੱਕ ਇਤਿਹਾਸ ਨਾਲ ਜੁੜਿਆ ਹੋਇਆ ਤੇ ਬਹੁਤ ਮਾੜੀ ਗੱਲ ਹੋਣੀ ਸੀ ਮੰਤਰੀ ਸਾਹਿਬ ਦਾ ਪਹਿਦੋਂ ਧੰਨਵਾਦ ਹੈ ਸ਼ੁਕਰੀਆ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਦੂਜਾ ਕਾਰਨ ਇਹ ਅਸੀਂ ਇਹ ਸ਼ੋਅ ਕਰਾਉਂਦਾ ਜਾਂ ਕੋੜਿਆਂ ਦੇ ਸ਼ੋਅ ਹੋਣ ਦਾ ਯੂਥ ਨੂੰ ਡਰੱਗਸ ਤੋਂ ਬਚਾਉਣਾ ਨਸ਼ਿਆਂ ਤੋਂ ਬਚਾਉਣਾ ਕਿਉਂਕਿ ਜੇ ਕਹਿੰਦੇ ਨਾ ਨਸ਼ਾ ਸਪਲਾਈ ਚੇਨ ਤੋੜ ਕੇ ਕਦੇ ਨਸ਼ਾ ਬੰਦ ਨਹੀਂ ਕੀਤਾ ਜਾ ਸਕਦਾ ਜੇ ਨਸ਼ੇ ਦੀ ਡਿਮਾਂਡ ਘਟਾਈ ਜਾਊਗੀ ਨਾ ਸ਼ਾਕਾਤਮ ਹੋ ਸਕਦਾ ਉਹਨੂੰ ਸਪਲਾਈ ਮਤਲਬ ਡਿਮਾਂਡ ਘਟਾਉਣ ਲਈ ਅਸੀਂ ਬੱਚਿਆਂ ਨੂੰ ਇਸ ਦੇ ਇਨਵੋਲਵਮੈਂਟ ਹੋ ਜੇ ਉਹ ਕੋੜਿਆਂ ਦੇ ਵੱਲ ਧਿਆਨ ਦੇਣ ਕਿਉਂਕਿ ਆਮ ਕਹਾਵਤ ਹੈ ਜਿਹੜਾ ਕੋੜਾ ਰੱਖ ਲੇ ਉਹਦੇ ਕੋਲੇ ਜੇਬ 'ਚ ਪੈਸੇ ਨਹੀਂ ਰਹਿੰਦੇਗੇ ਕਿਉਂਕਿ ਖਰਚੇ ਇੰਨੇ ਹੁੰਦੇ ਆ ਤੇ ਉਸ ਬੱਚੇ ਕੋਲੇ ਕੋਈ ਕਰੈਤਾਂ ਦੇ ਵੱਲ ਜਾਣ ਲਈ ਕੋਈ ਮਤਲਬ ਕੋਈ ਸਾਧਨ ਹੀ ਨਹੀਂ ਬਚਣਾ ਤੇ ਇਹ ਬੱਚਾ ਜਿਸ ਟੂੜੇ ਨੂੰ ਮਤਲਬ ਜੇ ਮੰਨ ਲਓ ਬੱਚਾ ਇੱਕ ਵਿਆਹ ਵੀ ਜਾਂਦਾ ਨਾ ਤੇ ਜੋ ਆਪਦੇ ਘਰ ਵਾਲੀ ਨਾਲ ਬਾਹਰ ਘੁੰਮਣ ਫਿਰਨ ਜਾਂਦਾ ਤਾਂ ਉਦੋਂ ਵੀ ਇਹ ਦੇਖਦਾ ਵੀ ਮੈਂ ਆਪਦੇ ਕੋੜੇ ਲਈ ਘਰੇ ਕੀ ਲੈ ਕੇ ਆ ਸਕਦਾ ਤੇ ਮਤਲਬ ਯੂਥ ਨੂੰ ਅਸੀਂ ਮੋਟੀਵੇਟ ਕਰਨ ਲਈ ਕੋੜਿਆਂ ਵਾਲੇ ਪਾਸੇ ਲਾ ਕੇ ਡਰੱਗਸ ਵਾਲੇ ਪਾਸੇ ਤੋਂ ਦੂਰ ਰਹਿਣ ਸਾਡਾ ਇੱਕ ਉਪਰਾਲਾ ਹੈ ਅਸੀਂ ਪੰਜਾਬ ਹੌਸਟਿਜ ਟੀਮ ਜਿਹਦੇ ਵਿੱਚ ਅਸੀਂ 21 ਮੈਂਬਰ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਯੂਥ ਨੂੰ ਬਚਾ ਲਈਏ ਤਾਂ ਇਸ ਮਹਮ ਨੂੰ ਇਸ ਪੰਜਾਬ ਨੂੰ ਬਚਾਉਣ ਦੇ ਵਿੱਚ ਸਾਡਾ ਵੀ ਛੋਟਾ ਜਿਹਾ ਸੰਯੋਗ ਹੋਊਗਾ